ਲੈ ਵੀ ਦੋਸਤੋ, ਮਿਸਤਰੀ ਕਹਿੰਦੇ ਇੱਕ ਨਹੀਂ ਮਾਣ, ਤੇ ਇੱਥੇ ਵੀ ਮਿਸਤਰੀਆਂ ਤੇ ਮਿਸਤਰੀ ਚੜ੍ਹੇ ਪਏ ਨੇ ਕਿ ਨਹੀਂ? ਤੇ ਘੈਂਟ ਗੱਲਬਾਤ ਆ, ਸਾਰਾ ਆਪਾਂ ਤੁਹਾਨੂੰ ਇਹਦਾ ਰਿਵਿਊ ਵਿਖਾਉਣੇ ਆ, ਅੱਜ ਦਾ ਵਲੌਗ ਆ, ਤੇ ਐਂਡ ਤੱਕ ਵੇਖਿਆ ਜੇ। ਤੇ ਆਹ ਮੇਰਾ ਵੀਰ ਆ ਜਿਹੜਾ ਗੇਟ ਦਾ ਕੰਮ ਬਾਹਰ ਹੈ, ਟਾਈਲਾਂ ਦਾ ਜਿਹੜਾ ਇਹਨੇ ਸਾਰਾ ਕੰਮ ਕੀਤਾ। ਤੇ ਆਹ ਹੁਣ ਕੀ ਹੈ ਇਹ ਇੱਧਰਲੇ ਪਾਸੇ ਆ ਹੈਂ?
ਇਹ ਬਾਈ ਜੀ ਟਾਇਲ ਲੱਗ ਰਹੀ ਹੈ, ਕੱਟ ਕੇ ਲਾਈ ਟਾਇਲ।
ਅੱਛਾ।
ਇਹ ਡਿਜ਼ਾਈਨ ਆਪਾਂ ਆਪ ਬਣਾਇਆ ਜੀ।
ਅੱਛਾ, ਇਹ ਡਿਜ਼ਾਈਨ ਤੇਰਾ ਆਪਦਾ ਹੈ?
ਹਾਂਜੀ।
ਠੀਕ ਹੈ, ਤੇ ਇੱਥੇ ਜਿਹੜੇ ਆ ਕੰਨੀ ਰਹਿ ਗਈ, ਕੰਨੀ ਤੇ?
ਇੱਥੇ ਗੋਲਾ ਲੱਗੇਗਾ ਜੀ।
ਅੱਛਾ, ਗੋਲਾ, ਗ੍ਰੇਨਾਈਟ ਦਾ ਗੋਲਾ ਲੱਗੇਗਾ। ਲੈ ਵੀ ਸਿਰਾ ਗੱਲਬਾਤ ਆ, ਘੈਂਟ ਗੱਲਬਾਤ ਆ। ਲੈ ਮੁੰਡਿਓ, ਆਹ ਮੁੰਡਾ ਜਿਹੜਾ ਬੈਠਾ ਉੱਤੇ, ਕੀ ਹਾਲ ਆ ਇਹਦਾ? ਪਿੰਡ ਦੱਸੀਂ ਕਿਹੜਾ?
ਕਮਾਲ ਵਾਲਾ ਜੀ, ਗੁਰਨਾਮ ਭੁੱਲਰ ਦਾ ਪਿੰਡ ਹੈ ਜਿਹੜੇ।
ਗੁਰਨਾਮ ਭੁੱਲਰ ਦਾ ਪਿੰਡ ਆ ਬਈ ਜਿਹੜਾ, ਉਸ ਪਿੰਡ ਦਾ ਮੁੰਡਾ ਆ ਇਹ। ਤੇ ਤੇਰਾ ਨਾਂ ਕੀ ਆ ਮਿੱਤਰਾ?
ਕਾਲਾ ਸਿੰਘ ਜੀ।
ਕਾਲਾ ਸਿੰਘ। ਲੈ ਵੀ ਗੁਰਨਾਮ ਭੁੱਲਰ ਦਾ ਪਿੰਡ ਆ ਜਿਹੜਾ ਕਮਾਲ ਵਾਲਾ, ਜ਼ਿਲ੍ਹਾ ਫਾਜ਼ਿਲਕਾ, ਤੇ ਉੱਥੋਂ ਦਾ ਹੈ ਮੁੰਡਾ। ਆ ਕੀ ਲਾਈ ਜਾਂਦੇ ਯਾਰ, ਇਹਨੂੰ ਕੀ ਕਹਿੰਦੇ ਆ ਦੱਸੋ? ਹੈਂ? ਗਰਾਊਟ ਭਰੀ ਜਾਂਦਾ। ਤੇ ਆ ਇਹਨੂੰ, ਆ ਜਿਹੜੀ ਕੀ ਕਹਿੰਦੇ ਆ ਇਹਨੂੰ, ਟਾਇਲ ਕਿਹੜੀ ਏ? ਟੁਕੜੇ ਟੁਕੜੇ ਜਿਹੇ ਕੱਟ ਕੇ ਲਾਏ ਆ, ਬੜਾ ਯਾਰ ਟਾਈਮ ਬਹੁਤ ਲੱਗਿਆ ਨਾ। ਹੈਂ?
ਅੱਜ ਹੋ ਗਏ 10 ਦਿਨ ਹੋ ਗਏ ਜੀ ਲੱਗੇ ਨੂੰ।
ਅੱਛਾ। ਤੇ ਬਾਕੀ ਬਈ ਸਿਰਾ ਗੱਲਬਾਤ ਆ। ਚਲੋ ਤੁਹਾਨੂੰ ਅੰਦਰ ਵੀ ਵਿਖਾਉਣੇ ਆ ਆਹ ਚੀਜ਼। ਆ ਜਾਓ ਕਰਾਂ ਫਿਰ, ਵੀਡੀਓ ਦੇ ਵਿੱਚ ਬਣੇ ਰਿਹਾ ਜੇ। ਆ ਮੁੰਡਿਆਂ ਨੇ ਗੇਟ ਬਣਾਇਆ ਜਿਹੜਾ ਜਿਨ੍ਹਾਂ ਨੇ ਆਹ, ਇਹ ਵੀ ਸਿਰਾ ਗੱਲਬਾਤ ਆ। ਕਿਵੇਂ ਆ ਉਸਤਾਦ ਜੀ? ਓਕੇ ਆ? ਹੋਰ ਬਈ ਠੀਕ ਆ? ਲੈ ਵੀ ਆਹ ਮੁੰਡਿਆਂ ਨੇ ਸਿਰਾ ਕਰਾ ਲਿਆ ਹੈ ਨਾ ਕੰਮ ਇਹਨਾਂ ਦਾ ਵੀ ਹੈ ਨਾ, ਘੈਂਟ ਆ। ਇਹ ਕਿੱਥੋਂ ਦੇ ਸੀ? ਇਹ ਕਿੱਥੋਂ ਦੇ ਆ?
ਆ ਵੰਡਰ ਵੈਕਸ ਵਾਲੇ?
ਹਾਂ।
ਫਾਜ਼ਿਲਕਾ।
ਫਾਜ਼ਿਲਕਾ ਦੇ ਮੁੰਡਿਆਂ ਦਾ ਕੰਮ ਘੈਂਟ ਆ। ਲੈ ਵੀ ਉਧਰ ਮੁੰਡੇ ਪੇਂਟਰ ਵੀ ਲੱਗੇ ਹੋਏ ਆ ਤੇ ਵੱਖਰਾ ਵੱਖਰਾ ਹਰ ਕੋਈ ਬੰਦਾ ਆਪਦਾ ਕੰਮ ਜਿਹੜਾ ਪਰਫੈਕਟ ਕਰਦਾ ਕਿ ਨਹੀਂ? ਹਾਂ, ਤੇ ਇਹਦਾ ਕੰਮ ਆ ਬਈ, ਇਹਨੇ ਉਹ ਗੇਟ ਤੇ ਜਿਹੜੇ ਉਹ ਲਾਇਆ, ਉਹ ਤੂੰ ਲਾਈ ਜਾਂਦਾ ਹੈ ਨਾ? ਟਾਇਲ, ਹਾਂ, ਸਾਰਾ ਜਿਹੜੇ ਟਾਇਲ ਦਾ ਕੰਮ ਸਾਰਾ ਕੀਤਾ ਤੂੰ?
ਹਾਂਜੀ।
ਠੀਕ ਹੈ, ਘੈਂਟ ਗੱਲਬਾਤ ਹੈ। ਲੈ ਵੀ ਆਜੋ, ਤੁਹਾਨੂੰ ਸਾਰਿਆਂ ਦੇ ਰਿਵਿਊ ਆਪਾਂ ਸਾਰਿਆਂ ਨੂੰ ਮਿਲਾਉਣੇ ਆ। ਫਿਰ ਮੁੰਡਿਆਂ ਨੂੰ ਆਪਾਂ ਕਹਾਂਗੇ ਵੀ ਸਾਡਾ ਪੇਜ ਨੂੰ ਫੋਲੋ ਕਰ ਲਓ। ਲੈ ਵੀ ਯਾਰ ਰੰਗ ਵਾਲਾ ਬੇਲੀ ਆਹ ਵੀ ਸਿਰਾ ਹੀ ਕਰਾਈ ਜਾਂਦਾ ਵੇਖੋ। ਠੀਕ ਹੈ, ਕੀ ਹਾਲ ਆ ਬਾਈ?
ਵਧੀਆ, ਵਧੀਆ।
ਠੀਕ ਹੈ। ਹਾਂ। ਲੈ ਵੀ ਦੋਸਤੋ, ਜਿਹੜਾ ਬਾਹਰ ਤੁਹਾਨੂੰ ਗੇਟ ਵਿਖਾਤਾ, ਐਲੀਵੇਸ਼ਨ ਇਹਨੂੰ ਕੰਮ ਕਹਿੰਦੇ ਆ। ਤੇ ਆਹ ਮੇਰੇ ਭਰਾ ਇਹ ਲੱਗੇ ਖੜੇ, ਇਹ ਕੰਮ ਕਰਦੇ ਆ ਇਹ। ਤੇ ਇੱਥੇ ਵੀ ਬਾਹਰ ਆਹ ਜਿਹੜਾ ਗੇਟ ਬਣਾਈ ਜਾਂਦੇ ਆ। ਤੇ ਇੱਥੇ ਕਿੰਨਾ ਚਿਰ ਹੋ ਗਿਆ ਵੀਰੇ ਤੁਹਾਨੂੰ ਲੱਗਿਆਂ ਨੂੰ? ਮਹੀਨਾ ਡੇਢ ਹੋ ਗਿਆ ਹੈ। ਠੀਕ ਹੈ, ਘੈਂਟ ਗੱਲਬਾਤ ਆ ਯਾਰ, ਸੋਹਣਾ ਕੰਮ ਤੁਹਾਡਾ। ਠੀਕ ਹੈ। ਹਾਂ, ਤੇ ਇੱਧਰ ਅੰਦਰ ਬਈ, ਇੱਧਰ ਸਾਡਾ ਆਪਦਾ ਚੱਲੀ ਜਾਂਦਾ ਕੰਮ। ਠੀਕ ਹੈ ਜੀ। ਤੇ ਉਹ ਮੁੰਡਾ ਇੱਕ ਪੀਓਪੀ ਵਾਲਾ ਪੱਟੀ ਭਰੀ ਜਾਂਦਾ ਅੰਦਰ।